ਘਰ ਵਾਲਾ ਦਾ ਦਿਹਾੜੀ ਕਰਦਾ ਸੀ, ਉਹ ਠੀਕ ਨਹੀਂ ਰਹਿੰਦਾ ਰਿਹਾ।
ਜੀ।
ਇਸ ਕਰਕੇ ਮੈਂ ਕੰਮ ਸ਼ੁਰੂ ਕੀਤਾ ਆਪਣਾ ਆਪ ਹੀ।
ਓਕੇ ਜੀ।
ਬੱਚੇ ਪ੍ਰਾਈਵੇਟ ਸਕੂਲੇ ਪੜ੍ਹਦੇ ਸੀ ਤੇ ਮੈਂ ਕਿਹਾ ਕੋਈ ਨਹੀਂ, ਆਪਣਾ ਕੰਮ ਖੋਲ੍ਹਦੇ ਆ।
ਜੀ
ਘਰਾਂ ਵਿੱਚ ਕੰਮ ਤਾਂ ਬਹੁਤ ਦਿੰਦੇ ਸੀ। ਮੈਂ ਨਹੀਂ, ਆ ਵਾਧੂ ਲੋਕੀ ਕਹਿੰਦੇ ਸੀ ਮਤਲਬ ਸਾਡੇ ਘਰੇ ਕੰਮ ਕਰ ਲਓ।
ਜੀ, ਜਿੱਦਾਂ ਘਰਾਂ ਦਾ ਕੰਮ, ਸਫਾਈਆਂ ਸਫੂਈਆਂ ਦਾ। ਹਾਂਜੀ,
ਮੈਂ ਨਹੀਂ, ਆਪਣਾ ਹੀ ਕਰਨਾ ਕੰਮ ਜੇ ਕਰਨਾ ਤੇ।
ਆਪਣਾ ਹੀ ਕੰਮ ਕਰਨਾ ਜੀ।
ਹਾਂਜੀ ਹਾਂਜੀ ਹਾਂ, ਬਾਬੇ ਮੇਰਾ ਬੜੀ ਵਧੀਆ ਚੱਲਦਾ ਕੰਮ, 2 ਸਾਲ ਹੋ ਗਏ ਵਧੀਆ ਚੱਲਣ ਦਿਆ।
ਕਿਆ ਬਾਤ ਹੈ ਜੀ। ਤੇ ਫਿਰ ਹੁਣ ਕਿੱਦਾਂ ਠੀਕ ਹੈ ਚੱਲਣ ਡਿਆ ਜੀ? ਓਕੇ, ਕਿਆ ਬਾਤ ਹੈ ਜੀ।
ਹਾਂ,
ਤੇ ਫਿਰ ਆ ਇੰਨਾ ਸਮਾਨ ਸਸਤਾ ਹੋਣ ਕਰਕੇ ਨਾਲੇ ਮਤਲਬ ਬਚੀ ਵੀ ਜਾਂਦਾ ਜੀ ਕੁਛ ਰੋਟੀ ਪਾਣੀ ਚੱਲੇ।
ਬਾਹਰ ਜਾਂਦਾ ਰੋਟੀ ਪਾਣੀ ਦਾ ਕਿਰਪਾ ਦੋ ਟਾਈਮ ਦੀ ਮਿਲੀ ਜਾਂਦੀ, ਇੰਨਾ ਹੀ ਚਾਹੀਦਾ ਬਸ ਸਾਨੂੰ। ਬੱਚੇ ਪੜ੍ਹਨ ਦੇ ਪ੍ਰਾਈਵੇਟ ਸਕੂਲੇ ਫੀਸਾਂ ਲੱਥੀ ਜਾਂਦੀਆਂ, ਕੋਈ ਟੈਨਸ਼ਨ।
ਵਾਹ ਵਾਹ ਵਾਹ, ਲੱਥੀ ਜਾਣ ਡਈ ਹੈ ਜੀ।
ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਵਾਹ ਵਾਹ ਵਾਹ। ਭਾਈ ਸਾਹਿਬ ਰੀਅਲੀ ਇਨਸਪਾਇਰਡ, ਕੁਛ ਨਹੀਂ ਕਹਿ ਸਕਦਾ, ਸ਼ਬਦ ਨਹੀਂ ਮੇਰੇ ਕੋਲ ਕਿਵੇਂ ਹਿੰਮਤ ਦੀ ਦਾਤ ਦੇਵਾਂ। ਆਪਣੇ ਆਪ ਨੂੰ ਸੁਭਾਗੇਸ਼ਾਲੀ ਸਮਝਣ ਡਿਆ ਮੈਂ, ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਐਸੀ ਭੈਣ ਦੇ ਕੋਲੋਂ ਮੈਂ ਇਹ ਬਰਗਰ ਖਾ ਰਿਹਾ ਔਰ ਇਹਨਾਂ ਦੀ ਵੀਡੀਓ ਬਣਾ ਰਿਹਾ। ਪੰਜਾਬ ਦੇ ਵਿੱਚ ਪ੍ਰਵਾਸੀਆਂ ਨੇ ਕਬਜ਼ਾ ਕਰ ਲਿਆ, ਪੰਜਾਬੀਆਂ ਦੇ ਜਿਹੜੇ ਨੇ ਰੋਜ਼ਗਾਰ ਉਹ ਖੋਲੇ ਜੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿਛਲੇ ਪਾਸੇ ਇੱਕ ਸਾਡਾ ਪ੍ਰਵਾਸੀ ਭਰਾ ਵੀ ਆ ਜੀ, ਉਹ ਰੇਹੜੀ ਲਾ ਕੇ ਬੈਠਾ, ਤੇ ਇੱਥੇ ਸਾਡੀ ਭੈਣ ਹੈਗੀ ਆ ਜੀ ਜਸਬੀਰ ਕੌਰ। ਤੁਸੀਂ ਦੇਖ ਸਕਦੇ ਹੋ ਕਿ ਜੇ ਉੱਥੇ ਗਾਹਕ ਖੜੇ ਆ ਤੇ ਸਾਡੀ ਭੈਣ ਕੋਲ ਵੀ ਗਾਹਕ ਖੜੇ ਆ ਜੀ। ਇਹ ਜੇਕਰ ਕਿਸੇ ਨੇ ਕੁਝ ਕਰਨਾ ਹੈ ਤੇ ਸਾਰੇ ਬਹਾਨੇ ਨੇ, ਨਥਿੰਗ ਐਲਸ, ਸਿਰਫ ਇਹ ਸਾਰੇ ਦੇ ਸਾਰੇ ਐਕਸਕਿਊਜ਼ਸ ਨੇ। ਔਰ ਇੱਕ ਹੋਰ ਗੱਲ ਆ ਜੀ ਕਿ ਸਾਡੀ ਭੈਣ ਕੇ ਲੱਤ ਤੋਂ ਵੀ ਥੋੜੀ ਜੀ ਪ੍ਰੋਬਲਮ ਦੇ ਵਿੱਚ ਆ, ਬਟ ਆਪਣੀ ਕਿਰਤ ਕਮਾਈ ਇੱਥੇ ਕਰ ਰਹੀ ਆ ਜੀ। ਵੈਸੇ ਉਹਨਾਂ ਨੇ ਕਿਹਾ ਸੀ ਕਿ ਮੇਰੀ ਇਹ ਗੱਲ ਨਹੀਂ ਕਰਨੀ। ਤੇ ਭੈਣ ਜੀ ਕੀ ਕੀ ਚੀਜ਼ਾਂ ਬਣਾਉਂਦੇ ਜੀ?
ਮੈਂ ਬਰਗਰ, ਚਾਂਪਾਂ, ਸਪਰਿੰਗ ਰੋਲ, ਨੂਡਲ।
ਇਹ ਸਾਰੀਆਂ ਚੀਜ਼ਾਂ ਬਣਾਉਂਦੇ ਜੀ।
ਹਾਂਜੀ।
ਤੇ ਇਹ ਸਿੱਖਿਆ ਕੰਮ ਕਿਤੋਂ? ਆਪੇ ਹੀ ਜੀ?
ਨਹੀਂ, ਇਹ ਮੈਂ ਘਰ ਤੋਂ ਹੀ ਸਿੱਖਿਆ ਸੀ।
ਆਪੇ ਸਿੱਖ ਲਿਆ ਜੀ ਘਰੋਂ ਹੀ।
ਹਾਂਜੀ ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਭੈਣ ਜੀ ਆਪਾਂ ਨੂੰ ਇਹ ਕੰਮ ਕਰਦੇ ਨੂੰ?
ਇਹ ਮੈਨੂੰ 2 ਸਾਲ ਹੋ ਚਲੇ।
2 ਸਾਲ ਹੋ ਗਿਆ ਇਹ ਕੰਮ ਕਰਦੇ ਜੀ।
ਹਾਂ, 2 ਸਾਲ ਹੋ ਗਏ। ਹਾਂਜੀ ਹਾਂਜੀ, ਮੈਂ ਤੁਹਾਡੇ ਸਾਹਮਣੇ ਪਹਿਲਾਂ ਬਣਾਈਆਂ ਸੀ ਨਾ ਟਿੱਕੀਆਂ ਆਪੇ ਘਰ।
ਆ ਜਿਹੜੀਆਂ ਟਿੱਕੀਆਂ ਨੇ ਇਹ ਆਪ ਬਣਾਉਂਦੇ ਤੁਸੀਂ? ਹਾਂਜੀ, ਤਲਣ ਦੇ ਕਿਤੇ ਜੀ।
ਹਾਂਜੀ, ਇੱਥੇ ਬਣਾਉਂਦੀ ਹਾਂ।
ਜੀ ਜੀ, ਕਿਆ ਬਾਤ ਜੀ। ਆਹ ਬਰਗਰ ਮੈਂ ਵੇਖਿਆ ਬੜਾ ਸਸਤਾ ਦੇਣ ਦੇ, 20 ਰੁਪਈਆਂ ਦਾ ਜੀ।
ਹਾਂਜੀ।
ਕਿਆ ਬਾਤ ਹੈ ਜੀ।
ਚਾਂਪ 30 ਰੁਪਏ ਪਲੇਟ ਵਾ, ਸਪਰਿੰਗ ਰੋਲ 30 ਰੁਪਏ ਪਲੇਟ ਵਾ ਤੇ ਨੂਡਲ ਦੀ ਪਲੇਟ 20 ਰੁਪਏ ਆ।
ਜੀ ਜੀ, ਓਕੇ ਜੀ। ਮਤਲਬ ਸਾਰਾ ਕੰਮ ਸਸਤਾ ਜਿਹਾ ਰੱਖਿਆ ਜੀ।
ਹਾਂ, ਜੇ ਗਾਹਕ 10 ਦਾ ਵੀ ਮੰਗੇ, 10 ਦਾ ਵੀ ਦੇ ਦਿੱਤਾ ਉਹਨੂੰ।
ਤੇ ਬਚੀ, ਹਾਂਜੀ, 10 ਦੇ ਵੀ ਨੂਡਲ ਦੇ ਦੇਣੇ ਆ।
ਹਾਂਜੀ, ਭੁੱਖਾ ਨਾ ਕੋਈ ਜਾਵੇ ਘਰ।
ਵਾਹ ਵਾਹ, ਓਕੇ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਹਾਂਜੀ।
ਅੱਛਾ, ਹੁਣ ਸਾਨੂੰ ਕੀ ਖਵਾਉਣਾ ਭੈਣ ਜੀ?
ਤੁਹਾਨੂੰ ਮੈਂ ਬਰਗਰ ਖਵਾਉਂਦੀ।
ਓਕੇ ਜੀ, ਬਰਗਰ ਮੈਂ ਵੇਖਿਆ ਤੁਸੀਂ ਬੜੇ ਵੇਚੇ ਆ ਜੀ। ਇਹ ਕੀ ਖਾਸ ਹੈ ਵੀ ਇਹ ਤੁਹਾਡੇ ਕੋਲ ਲੋਕ ਜਿਹੜੇ ਲੈ ਕੇ ਜਾਂਦੇ ਫੇਰ ਖਾਂਦੇ ਆ ਕੇ ਦੁਬਾਰਾ?
ਹਾਂਜੀ, ਬਸ ਬਾਬੇ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਆ।
ਅੱਛਾ ਜੀ, ਉਹਨਾਂ ਦੀ ਕਿਰਪਾ ਹੀ ਆ ਜੀ। ਸਮਾਨ ਸਮੂਨ ਵੀ ਵਧੀਆ
ਸਵਾਦ ਵਧੀਆ ਹੁੰਦਾ ਵਾ, ਚੀਜ਼ ਵਧੀਆ ਹੁੰਦੀ, ਫਿਰ ਗਾਹਕ ਆਉਂਦਾ ਭੱਜ ਕੇ।
ਜੀ। ਮੰਨ ਲਾ ਚੀਜ਼ਾਂ ਚੂਜ਼ਾਂ ਵਧੀਆ ਹੀ ਪਾਉਣੀਆਂ ਜੋ ਵੀ ਆ।
ਹਾਂਜੀ, ਸਾਰੀ ਚੀਜ਼ ਸਾਹਮਣੇ ਗਾਹਕ ਦੇ ਬਣਾਉਣੀ ਆ ਇੱਥੇ ਆ ਕੇ।
ਠੀਕ ਹੈ ਜੀ, ਓਕੇ। ਸਾਰੀਆਂ ਚੀਜ਼ਾਂ ਹੱਥੀਂ ਬਣਾਉਣੀਆਂ।
ਹਾਂਜੀ, ਇਹ ਸਾਡੇ ਬਰਗਰ ਨੇ, ਮਤਲਬ ਇਹ ਆਪਾਂ ਤੁਹਾਡੇ ਸਾਹਮਣੇ ਬਣਾਉਂਦੇ ਆ।
ਹਾਂਜੀ, ਥੋੜਾ
ਇਹਨਾਂ ਸੇਕ ਲੈਣਾ ਬਾਅਦ ਚ, ਮਤਲਬ ਇਹਨਾਂ ਦੇ ਚਿੱਲੀ ਸੌਸ, ਟਮਾਟਰ, ਖੀਰਾ ਤੇ।
ਓਕੇ ਜੀ। ਮਤਲਬ ਇਹ ਸੇਕ ਲਿਆ ਹੁਣ ਇਹਨੂੰ ਜੀ।
ਹਾਂਜੀ, ਇਹ ਸੌਸ ਆ ਗਈ, ਚਿੱਲੀ ਆ ਗਈ।
ਇਹ ਕੀ ਆ ਗਿਆ ਜੀ? ਸੌਸ ਮਿਰਚਾਂ ਵਾਲੀ ਜੀ, ਚਿੱਲੀ ਸੌਸ। ਓਕੇ ਜੀ, ਓਕੇ ਜੀ।
ਹਾਂਜੀ, ਇਹ ਟਮਾਟਰ ਸੌਸ ਆ ਗਈ, ਇਹ ਕਰੀਮ ਆ ਗਈ।
ਕਰੀਮ ਆ ਗਈ ਜੀ।
ਹਾਂ, ਇਹ ਪਿਆਜ਼ ਆ ਗਿਆ, ਇਹ ਖੀਰੇ।
ਓਕੇ ਜੀ, ਓਕੇ ਜੀ।
ਇਹ ਹੱਥੀ ਮੈਂ ਟਿੱਕੀ ਬਣਾਈ, ਮਤਲਬ ਗਾਹਕ ਇਹਦੀ 20 ਰੁਪਏ ਪਲੇਟ ਦਿੰਦੇ ਅਸੀਂ, ਬਰਗਰ 'ਚ ਵੀ ਲਾਉਂਦੇ ਆ।
ਆਲੂ ਟਿੱਕੀ। ਓਕੇ ਜੀ। ਮਤਲਬ ਕੱਲੀ ਟਿੱਕੀ ਵੀ ਕਿਸੇ ਨੇ ਲੈਣੀ ਉਹ ਵੀ ਦੇ ਦਿੰਦੇ ਆ।
ਹਾਂਜੀ, ਉਹ 20 ਰੁਪਏ ਪਲੇਟ ਦੇਈਦੀ।
ਓਕੇ ਜੀ, ਇਹ ਹੁਣ ਟਿੱਕੀ ਆ ਗਈ ਵਿੱਚ ਜੀ।
ਹਾਂਜੀ, ਹੁਣ ਇੱਥੇ ਨੂਡਲ ਆਉਣ ਲੱਗੇ।
ਓਕੇ ਜੀ, ਇਹਦੇ ਵਿੱਚ ਹੁਣ ਨੂਡਲ ਪਾ ਦੇਣੇ ਆ ਜੀ।
ਹਾਂਜੀ, ਕਈ ਗਾਹਕ ਮੈਨੂੰ ਪੁੱਛਦੇ ਨੇ ਨਾ ਸਸਤਾ ਕਾਹਤੋਂ ਬਰਗਰ ਲਾਉਂਦੇ, ਜਿਹੜਾ ਦੂਰੋਂ ਦੂਰੋਂ ਆਉਂਦੇ ਨੇ, ਤੇ ਮੈਂ ਕਹਿ ਦਿੰਦੀ ਨਹੀਂ ਬਾਬਾ ਜਿੰਨਾ ਚਿਰ ਮਹਾਰਾਜ ਮੇਰੇ ਨਾਲ ਆ ਤਾਂ ਕੋਈ ਨਹੀਂ, ਤੈਨੂੰ ਬਚਦਾ ਵੀ ਹੈਗਾ ਤੇ ਨਹੀਂ ਬਚਦਾ।
ਕਿਆ ਬਾਤ। ਹਾਂਜੀ
ਮੈਂ ਕਹਿ ਦਿੰਦੀ ਕੋਈ ਨਹੀਂ, ਬਚਾਉਣ ਵਾਲਾ ਮਹਾਰਾਜ ਸ਼ਹੀਦਾਂ ਵਾਲਾ ਬੈਠਾ ਮੈਨੂੰ।
ਹਾਂਜੀ। ਨਹੀਂ ਨਹੀਂ, ਸਾਨੂੰ ਵੀ ਹੈਰਾਨੀ ਹੁੰਦੀ ਜੀ ਵੀ ਇੰਨਾ ਸਮਾਨ ਪਾ ਕੇ 20 'ਚ ਬਰਗਰ ਬਚਣਾ ਵੀ ਥੋੜਾ ਔਖਾ ਲੱਗਦਾ ਜੀ।
ਹਾਂਜੀ, ਇਹ 'ਚ ਕਰੀਮ ਆ ਗਈ ਤੇ ਹੁਣ ਬਰਗਰ ਲੱਗ ਗਿਆ ਤੁਹਾਡਾ।
ਓਕੇ ਜੀ, ਉੱਤੇ ਕਰਾਊਨ ਰੱਖਦਾ ਜੀ। ਕਿਆ ਬਾਤ ਹੈ,
ਹਾਂਜੀ, ਆਹ ਲਓ, ਏਦਾਂ ਵਲੇਟ ਕੇ ਦੇਣ ਲੱਗੀ ਮੈਂ ਤੁਹਾਨੂੰ, ਨਾਲੇ ਟਿਸ਼ੂ ਵੀ ਦੇਣ ਲੱਗੀ ਆ।
ਕਿਆ ਬਾਤ ਹੈ ਜੀ। ਕਿਆ ਇਹ ਤਿਆਰ ਹੋ ਗਿਆ ਜੀ?
ਹਾਂਜੀ,
ਵਾਹ ਵਾਹ ਵਾਹ। ਭਾਈ ਸਾਹਿਬ, ਇਹ ਸਾਡੀ ਭੈਣ ਜਸਬੀਰ ਕੌਰ ਦਾ ਤੁਸੀਂ ਦੇਖੋ ਲੁੱਕ ਦੇਖੋ ਬਰਗਰ ਦੀ।
ਖੀਰਾ ਵੀ ਹੈਗਾ ਜੀ ਇਹਦੇ ਵਿੱਚ, ਆਲੂ ਦੀ ਟਿੱਕੀ ਆ, ਨੂਡਲਸ ਨੇ, ਮਾਇਓਨੀਜ਼ ਲਾਈ ਆ ਜੀ, ਔਰ ਫਿਰ ਚਟਣੀਆਂ ਵਗੈਰਾ ਸਾਰਾ ਕੁਝ ਲਾਈਆਂ ਨੇ, ਔਰ ਸਿਰਫ 20 ਰੁਪਏ ਦਾ ਬਰਗਰ ਹੈ ਸਾਡੀ ਭੈਣ ਵੇਚ ਰਹੀ ਆ। ਔਰ ਤੁਸੀਂ ਜਿੱਦਾਂ ਕਹਿੰਦੇ ਨੇ ਲੋਕ ਬਹਾਨੇ ਮਾਰਦੇ ਜੀ, ਸਾਰੇ ਕਬਜ਼ੇ ਕਰ ਲਏ। ਦੇਖੋ ਸਾਹਮਣੇ ਪ੍ਰਵਾਸੀ ਦੀ ਵੀ ਰੇਹੜੀ ਆ, ਪਰ ਸਾਡੀ ਭੈਣ ਦੀ ਆ, ਪਰ ਦੋਵੇਂ ਪਾਸੇ ਜੋ ਆ ਬਿਲਕੁਲ ਕਹਿ ਲਓ ਕਿ ਮੁਕਾਬਲੇਬਾਜ਼ੀ ਆ ਕਿ ਮਤਲਬ ਇਹਨਾਂ ਕੋਲ ਵੀ ਗਾਹਕ ਜ਼ਿਆਦਾ ਆ ਰਹੇ ਨੇ ਕਿਉਂਕਿ ਸਵਾਦ ਦੇ ਰਹੇ ਨੇ। ਤੇ ਇਸ ਕਰਕੇ ਮਤਲਬ ਮੈਂ ਨਹੀਂ ਸੋਚਦਾ ਕਿ ਇਹ ਕੋਈ ਬਹਾਨੇ ਨੇ ਕਿ ਉਹ ਹੋ ਗਿਆ, ਜੇ ਹੋ ਗਿਆ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਚੀਜ਼ ਨੂੰ ਬਾਰ-ਬਾਰ ਨਹੀਂ ਕਹਿੰਦੇ ਕਿ ਸਰੀਰੋਂ ਵੀ ਥੋੜ੍ਹਾ ਜਿਹਾ ਪ੍ਰੋਬਲਮ ਹੈ ਲੱਤ ਵਿੱਚ, ਪਰ ਕੋਈ ਇਹ ਚੀਜ਼ਾਂ ਜਿਹੜੀਆਂ ਰੁਕਾਵਟ ਨਹੀਂ ਬਣੀਆਂ ਜੀ। ਔਰ ਇਹਨੂੰ ਕਹਿੰਦੇ ਆ ਜੀ ਅਸਲੀ ਸਪਿਰਿਟ। ਅਸੀਂ ਖੁਦ ਇੰਸਪਾਇਰਡ ਆ ਇਹ ਸਾਡੀ ਭੈਣ ਕੋਲੋਂ। ਤੁਸੀਂ ਜਦੋਂ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾਂਦੇ, ਇਹ ਬਟਾਲੇ ਨੂੰ ਰੋਡ ਜਾਂਦੀ ਹੈ ਅੰਮ੍ਰਿਤਸਰ ਨੂੰ, ਜਦੋਂ ਤੁਸੀਂ ਅੰਮ੍ਰਿਤਸਰ ਤੋਂ ਬਟਾਲੇ ਨੂੰ ਜਾਓਗੇ ਤੇ ਰਸਤੇ 'ਚ ਵੇਰਕਾ ਪਿੰਡ ਆ ਜੀ।
ਹਾਂਜੀ, ਬਟਾਲੇ ਨੂੰ ਜਾਂਦੀ।
ਵੇਰਕਾ ਪਿੰਡ ਦੇ ਵਿੱਚ ਸਾਹਮਣੇ ਹੈਗਾ ਜੀ ਦੀਪ ਡੈਂਟਲ ਹਸਪੀਟਲ। ਔਰ ਆ ਤੁਸੀਂ ਲਾਈਟ ਦੇਖ ਸਕਦੇ ਆ ਕਿ ਚੌਂਕ ਦੇ ਵਿੱਚ ਲਾਈਟ ਵੀ ਲੱਗੀ ਆ, ਔਰ ਪਿੱਛੇ ਹੈਗਾ ਜੀ ਸਾਡੇ ICICI bank, ਔਰ ਲਾਗੇ ਹੈਗਾ ਜੀ ਭਾਰਤੀ ਸਟੇਟ ਬੈਂਕ। ਤੇ ਟਾਈਮ ਕੀ ਰਹਿੰਦਾ ਭੈਣ ਜੀ?
ਟਾਈਮ ਮੈਂ 5:30 ਵਜੇ ਆਉਂਦੀ ਆ, 9:30 ਵਜੇ ਰਾਤ ਦੇ ਜਾਂਦੀ ਘਰੇ।
ਮਤਲਬ 5:30 ਵਜੇ ਸ਼ਾਮੀ ਆਉਣਾ ਤੇ 9:30 10 ਵਜੇ ਤੱਕ ਇੱਥੇ,
ਹਾਂਜੀ, 9:30 ਵਜੇ। ਹਾਂ, ਜੇ ਗਾਹਕ ਆ ਕੇ ਖੜ ਜੇ, ਫਿਰ ਜੇ ਕਹੂਗਾ ਚੀਜ਼ ਬਣਾ ਕੇ ਦੇ ਕੇ ਜਾ, ਫਿਰ ਬਣਾ ਕੇ ਦੇ ਕੇ ਜਾਣੀ ਪੈਂਦੀ ਉਹਨਾਂ ਨੂੰ।
ਫਿਰ ਭਾਵੇਂ ਟਾਈਮ ਵੱਧ ਵੀ ਲੱਗ ਜੇ।
ਹਾਂ, ਫਿਰ ਟਾਈਮ ਵੱਧ ਜ਼ਿਆਦਾ ਲੱਗ ਜੇ।
ਓਕੇ ਜੀ। ਤੇ ਘਰ ਵਿੱਚ ਹੋਰ ਕੌਣ ਕੌਣ ਆ ਜੀ?
ਘਰ ਦੇ ਵਿੱਚ ਮੇਰੇ ਦੋ ਗੁੜੀਆਂ ਨੇ, ਇੱਕ ਮੇਰਾ ਮੁੰਡਾ ਵਾ ਤੇ ਇੱਕ ਮੇਰਾ ਘਰ ਵਾਲਾ, ਇੱਕ ਮੈਂ ਵਾ।
ਜੀ ਜੀ, ਓਕੇ ਜੀ। ਤੇ ਘਰ ਵਾਲਾ ਕੀ ਕਰਦਾ ਜੀ?
ਹਾਂ, ਘਰ ਵਾਲਾ ਦਾ ਦਿਹਾੜੀ ਕਰਦਾ ਸੀ, ਉਹ ਠੀਕ ਨਹੀਂ ਰਹਿੰਦਾ ਰਿਹਾ, ਇਸ ਕਰਕੇ ਮੈਂ ਕੰਮ ਸ਼ੁਰੂ ਕੀਤਾ ਆਪਣਾ ਆਪ ਹੀ।
ਜੀ ਓਕੇ ਜੀ।
ਹਾਂ, ਉਹ ਮਤਲਬ ਵੈਸੇ ਉਹ ਠੀਕ ਨਹੀਂ ਰਹਿੰਦੇ ਰਹੇ, ਫਿਰ ਬੱਚੇ ਪ੍ਰਾਈਵੇਟ ਸਕੂਲੇ ਪੜ੍ਹਦੇ ਸੀ ਤੇ ਮੈਂ ਕਿਹਾ ਕੋਈ ਨਹੀਂ, ਆਪਣਾ ਕੰਮ ਖੋਲ੍ਹਦੇ ਆ।
ਜੀ
ਘਰਾਂ ਵਿੱਚ ਕੰਮ ਤਾਂ ਬਹੁਤ ਦਿੰਦੇ ਸੀ, ਮੈਂ ਨਹੀਂ।
ਜੀ, ਜਿੱਦਾਂ ਘਰਾਂ ਦਾ ਕੰਮ, ਸਫਾਈਆਂ ਸਫੂਈਆਂ ਦਾ,
ਹਾਂ, ਵਾਧੂ ਲੋਕੀ ਕਹਿੰਦੇ ਸੀ ਮਤਲਬ ਸਾਡੇ ਘਰੇ ਕੰਮ ਕਰ ਲਓ, ਮੈਂ ਨਹੀਂ, ਆਪਣਾ ਹੀ ਕਰਨਾ ਕੰਮ ਜੇ ਕਰਨਾ ਤੇ।
ਹਾਂਜੀ, ਆਪਣਾ ਹੀ ਕੰਮ ਕਰਨਾ ਜੀ।
ਹਾਂਜੀ, ਹਾਂਜੀ।
ਕਿਆ ਬਾਤ ਹੈ ਜੀ। ਤੇ ਫਿਰ ਹੁਣ ਕਿੱਦਾਂ ਠੀਕ ਹੈ ਚੱਲਣ ਡਿਆ ਜੀ?
ਹਾਂ, ਬਾਬੇ ਮੇਰਾ ਬੜੀ ਵਧੀਆ ਚੱਲਦਾ ਕੰਮ, 2 ਸਾਲ ਹੋ ਗਏ ਵਧੀਆ ਚੱਲਣ ਦਿਆ।
ਓਕੇ ਜੀ, ਕਿਆ ਬਾਤ ਹੈ ਜੀ।
ਹਾਂਜੀ, ਹਾਂਜੀ।
ਮਾੜਾ ਲਗਾ ਕੰਮ ਤੇ ਆ ਹੈ। ਤੇ ਫਿਰ ਆ ਇੰਨਾ ਸਮਾਨ ਸਸਤਾ ਹੋਣ ਕਰਕੇ ਨਾਲੇ ਮਤਲਬ ਬਚੀ ਵੀ ਜਾਂਦਾ ਜੀ ਕੁਛ ਰੋਟੀ ਪਾਣੀ ਚੱਲੇ।
ਬਾਹਰ ਜਾਂਦਾ, ਰੋਟੀ ਪਾਣੀ ਦਾ ਕਿਰਪਾ ਦੋ ਟਾਈਮ ਦੀ ਮਿਲੀ ਜਾਂਦੀ, ਇੰਨਾ ਹੀ ਚਾਹੀਦਾ ਬਸ ਸਾਨੂੰ। ਬੱਚੇ ਪੜ੍ਹਨ ਦੇ ਪ੍ਰਾਈਵੇਟ ਸਕੂਲੇ ਫੀਸਾਂ ਲੱਥੀ ਜਾਂਦੀਆਂ, ਕੋਈ ਟੈਨਸ਼ਨ।
ਵਾਹ ਵਾਹ ਵਾਹ, ਲੱਥੀ ਜਾਣ ਡਈ ਹੈ ਜੀ।
ਹਾਂਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਵਾਹ ਵਾਹ ਵਾਹ। ਭਾਈ ਸਾਹਿਬ ਰੀਅਲੀ ਇੰਸਪਾਇਰਡ, ਕੁਛ ਨਹੀਂ ਕਹਿ ਸਕਦਾ, ਮਤਲਬ ਕਹਿ ਸਕਦਾ ਕਿ ਮੈਂ ਸ਼ਬਦ ਨਹੀਂ ਮੇਰੇ ਕੋਲ ਕਿਵੇਂ ਹਿੰਮਤ ਦੀ ਮਿਸਾਲ ਦੇਵਾਂ, ਦਾਦ ਦੇਵਾਂ। ਆਪਣੇ ਆਪ ਨੂੰ ਸੁਭਾਗੇਸ਼ਾਲੀ ਸਮਝਣ ਡਿਆ ਮੈਂ, ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦਾ ਕਿ ਐਸੀ ਭੈਣ ਦੇ ਕੋਲੋਂ ਮੈਂ ਇਹ ਬਰਗਰ ਖਾ ਰਿਹਾ ਔਰ ਇਹਨਾਂ ਦੀ ਵੀਡੀਓ ਬਣਾ ਰਿਹਾ। ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਆ ਜੀ, ਤੁਸੀਂ ਵੀ ਕੁਝ ਖਾਣਾ ਤੇ ਸਾਡੀ ਭੈਣ ਕੋਲੋਂ ਤੁਸੀਂ ਆ ਕੇ ਖਾ ਸਕਦੇ ਹੋ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਅਸੀਂ ਕਰਦੇ ਹਾਂ ਜੀ ਇਹਨਾਂ ਦਾ ਇਹ ਬਰਗਰ ਇੰਜੋਏ, ਤੁਸੀਂ ਬਣੇ ਰਹੋ food taster ਦੇ ਨਾਲ। ਮਿਲਦੇ ਹਾਂ ਕਿਸੇ ਅਗਲੇ ਵੀਡੀਓ। कैसे लगता है सामान अच्छा है इनका?
सर अच्छा तभी तो आते हैं। हाँ जी, हाँ जी, पहले भी लेके जाता हूँ मैं।
अच्छा जी, पहले भी लेके जाते हो? ओके, तो आप कब से यहाँ पे हो?
मुझे 6 महीने हो गए।
अच्छा, तो क्या करते इधर?
यहाँ चौगाठों की दुकान है मेरी, अपनी शॉप है, ब्रांच है।
ओके, क्या बात है।